ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 21 ਦੀ ਸ਼ਾਮ ਨੂੰ ਸੇਠ ਜਿਹੜੀ ਮੋਬਾਈਲ ਸ਼ਾਪ ਦੇ ਉੱਤੇ ਇੱਕ ਦੋ ਅਣਪਛਾਤੇ ਮੂੰਹ ਢੱਕੇ ਅਨਮਾਸਕਡ ਮੋਟਰਸਾਈਕਲ ਬੋਰਨ ਮੁੰਡਿਆਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ ਪੁਸ਼ਟਭੂਮੀ ਇਹ ਹੈਗੀ ਕਿ ਇਸ ਨੂੰ ਜਿਹੜੇ ਇਹਨਾਂ ਦੇ ਮਾਲਕ ਨੇ, ਇਹਨਾਂ ਨੂੰ ਨਿਸ਼ਾਨ ਜੋੜੀਆਂ ਵੱਲੋਂ ਜਿਹੜਾ ਗੈਂਗਸਟਰ ਹੈਗਾ, ਜਿਹੜਾ ਬਾਹਰ ਭੱਜਿਆ ਹੋਇਆ ਹੈਗਾ, ਉਹ ਇਹਨਾਂ ਨੂੰ 2 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਇਹਨਾਂ ਤੋਂ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਨੇ ਇਹਨਾਂ ਉੱਤੇ ਫਾਇਰਿੰਗ ਕਰਵਾਈ ਹੈਗੀ ਹੈ। ਜਿਹੜੇ ਮੋਟਰਸਾਈਕਲ 'ਤੇ ਜਿਹੜੇ ਦੋ ਨੌਜਵਾਨ ਆਏ ਆ ਉਦੋਂ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ। ਉਸ ਸੰਬੰਧ ਵਿੱਚ ਜਿਹੜੇ ਸੰਬੰਧਿਤ BNS ਦੇ ਸੈਕਸ਼ਨ ਸੀਗੇ, ਉਹਨਾਂ ਸੰਬੰਧ ਵਿੱਚ ਸਿਵਲ ਲਾਈਨ ਥਾਣਾ ਬਟਾਲਾ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਸੀਗਾ। ਉਹਦੇ ਵਿੱਚ ਇਹ ਹੈ ਕਿ ਮੌਜੂਦਾ SSP ਸਾਹਿਬ ਨੇ ਮੇਰੇ ਖਿਆਲ ਉਸੇ ਦਿਨ ਹੀ ਜੁਆਇਨ ਕੀਤਾ ਸੀ ਜਿਸ ਦਿਨ ਇਹ ਹੋਇਆ, ਇਹ ਵਾਰਦਾਤ ਹੋਈ ਹੈ, ਤੇ ਉਸੇ ਦਿਨ ਤੋਂ ਹੀ SSP ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਹੀ ਇਸ ਸਾਰੇ ਕੇਸ ਨੂੰ ਟਰੇਸ ਕਰਨ ਵਿੱਚ ਜੁਟੇ ਹੋਏ ਸਨ, ably supported by our CIA led by SP Gurpratap, CIA inspector Sukhraj, city ਦੇ DSP Sanjeev, Joga Singh ji, ਤੇ ਇਹ ਸਾਰੇ ਇਹਦੇ ਵਿੱਚ ਇਹਨਾਂ ਨੇ ਟੀਮ ਬਣਾਈ ਸੀਗੀ ਆਪਣੀ ਨਿਗਰਾਨੀ ਹੇਠ SSP ਸਾਹਿਬ ਨੇ, ਤੇ ਵੱਖ-ਵੱਖ ਟੀਮਾਂ ਨੂੰ ਵੱਖ-ਵੱਖ ਰੋਲ ਅਸਾਈਨ ਕੀਤੇ ਸੀਗੇ। ਸਭ ਨਾਲੋਂ ਵੱਡਾ ਚੈਲੰਜ ਇਸ ਤਰ੍ਹਾਂ ਇਹ ਹੁੰਦਾ ਕਿ ਜਦੋਂ ਮਾਸਕਡ ਹੋਣ ਤੇ ਉਹਨਾਂ ਦੀ ਪਹਿਚਾਣ ਕਿਵੇਂ ਕੀਤੀ ਜਾਵੇ, ਤੇ ਇਹਨਾਂ ਨੇ ਬੜਾ ਮਤਲਬ ਮਿਹਨਤ ਤੇ ਮੁਸ਼ੱਕਤ ਨਾਲ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਕੜੀ ਨਾਲ ਕੜੀ ਜੋੜਦੇ ਹੋਏ ਪਹਿਲਾਂ ਤਾਂ ਉਸ ਮੁਜਰਮਾਂ ਦੀ ਪਹਿਚਾਣ ਕੀਤੀ ਕਿ ਇਹਦੇ ਵਿੱਚ ਕਿਹੜੇ ਜਿਹੜੇ ਮੁਜਰਮ ਸੀ ਜਿਹੜੇ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ ਸੀਗੀ। ਤਾਂ ਉਸ ਜਦੋਂ ਹੀ ਇਹ ਸਾਰੇ ਪਹਿਚਾਣ ਹੋ ਗਈ ਸੀਗੀ ਤੇ ਫਿਰ ਵੱਖ-ਵੱਖ ਥਾਂ ਤੇ ਅਸੀਂ ਜਿਹਨੂੰ ਕਹਿੰਦੇ ਆ ਛਾਪਾ ਮਾਰੀ ਜਾਂ ਸਾਡਾ ਕੋਈ ਅਸੀਂ ਉੱਥੇ ਆਪਦੇ ਸਪੋਟਰਸ ਲਾਉਂਦੇ ਆ, ਉਹਨਾਂ ਨੂੰ ਆਇਡੈਂਟੀਫਾਈ ਉਹਨਾਂ ਨੂੰ, ਉਹਨਾਂ ਦੀ ਮੂਵਮੈਂਟਸ ਨੂੰ ਜਾਂ ਕਦੋਂ ਨਿਕਲਣ, ਉਹਨਾਂ ਨੂੰ ਫੜਨ ਲਈ। ਤਾਂ ਸਾਨੂੰ ਅੱਜ ਕਿਉਂਕਿ ਜੋ ਅਸੀਂ ਉਹਨਾਂ ਨੂੰ ਪਹਿਚਾਣ ਕਰ ਚੁੱਕੇ ਸੀਗੇ ਤੇ ਸਾਨੂੰ ਇੱਕ ਭਰੋਸੇ ਸੂਤਰ ਤੋਂ ਪਤਾ ਲੱਗਾ ਕਿ ਇੱਕ ਉਹਨਾਂ ਦੇ ਵਿੱਚ ਜਿਹੜਾ ਮੁਜਰਮ ਸੀਗਾ ਕਮਲਜੀਤ ਏਲੀਅਸ ਲਵਜੀਤ, ਜਿਹੜਾ ਕਿ ਵੈਰੋਵਾਲ ਦਾ ਰਹਿਣ ਵਾਲਾ ਹੈਗਾ, ਉਹ ਸ਼ਾਹਜਹਾਂਪੁਰ ਜੱਜਾਂ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ ਕੋਈ ਵਾਰਦਾਤ ਕਰਨ ਦੀ ਫਿਰਾਕ ਦੇ ਵਿੱਚ ਹੈਗਾ, ਜੇਕਰ ਟਰੈਪ ਲਾਇਆ ਜਾਵੇ ਤਾਂ ਉਸ ਨੂੰ ਕਾਬੂ ਕੀਤਾ ਜਾ ਸਕਦਾ। ਤਾਂ ਸੂਚਨਾ ਮਿਲਣ ਦੇ ਆਧਾਰ ਤੇ ਹੀ ਬਿਨਾਂ ਕਿਸੇ ਸਮੇਂ ਗਵਾਏ ਐਸਐਸਪੀ ਸਾਹਿਬ ਨੇ ਸਾਰੇ ਆਪਰੇਸ਼ਨ ਨੂੰ ਆਪ ਪਰਸਨਲੀ ਇਸ ਨੂੰ ਆਪਣਾ ਇਸ ਨੂੰ ਨਿਗਰਾਨੀ ਹੇਠ ਐਗਜ਼ੀਕਿਊਟ ਕਰਵਾਇਆ ਹੈਗਾ। ਤੇ ਕਰੀਬ 9 ਵਜੇ ਦੇ ਅੱਜ ਸਵੇਰੇ ਕਰੀਬ ਮਤਲਬ 8:30 9 ਦੇ ਵਿੱਚ ਇਸ ਮੁਜਰਮ ਨੂੰ ਜਦੋਂ ਅਸੀਂ ਸਪੌਟ ਕੀਤਾ ਹੈਗਾ ਤੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਨੇ ਮੋਟਰਸਾਈਕਲ ਸਵਾਰ ਸੀਗਾ ਤੇ ਭੱਜਣ ਦੀ ਇਸ ਨੇ ਸਫਲ ਕੋਸ਼ਿਸ਼ ਕੀਤੀ ਹੈ। ਉਸੇ ਦੌਰਾਨ ਹੀ ਇਹਦੇ ਵੱਲੋਂ ਪੁਲਿਸ ਪਾਰਟੀ ਦੇ ਉੱਤੇ, ਜਿਹੜਾ ਕਿ ਸਬ ਇੰਸਪੈਕਟਰ ਹਰਜਿੰਦਰ ਸਿੰਘ ਜਿਹੜੇ ਸਿਵਲ ਲਾਈਨ ਦੇ ਐਸਐਚਓ ਸੀਗੇ, ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਸੀਗੀ ਅਗਵਾਈ ਇਸ ਟੀਮ ਦੀ, ਤੇ ਉਹਦੇ ਤੇ ਫਾਇਰਿੰਗ ਕੀਤੀ ਹੈਗੀ ਹੈ। ਜਵਾਬੀ ਫਾਇਰ ਦੇ ਵਿੱਚ ਇਹ ਇੰਜਰਡ ਹੈਗਾ, ਜਿਸ ਨੂੰ ਨੇੜਲੇ ਹਸਪੀਟਲ ਦੇ ਵਿੱਚ ਉਪਚਾਰ ਲਈ ਭੇਜ ਦਿੱਤਾ ਗਿਆ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹ ਇਹ ਹੈ ਕਿ ਇਹ ਨਿਸ਼ਾਨ ਜੋੜੀਆਂ ਦੇ ਕਹਿਣ ਤੇ ਹੀ ਸਾਰਾ ਕ੍ਰਾਈਮ ਕਰਦੇ ਸੀਗੇ। ਬਾਕੀ ਡਿਟੇਲਸ ਜਿਸ ਤਰ੍ਹਾਂ ਇਹ ਕਾਬਲ ਹੋਏਗਾ ਕਰਨ ਦੇ, ਅਸੀਂ ਤੁਹਾਨੂੰ ਉਹਦੇ ਨਾਲ ਅਪਡੇਟ ਕਰ ਦਿਆਂਗੇ। ਜਿਹੜਾ ਦੂਜਾ ਸਾਥੀ ਹੈ, ਉਹ ਵੀ ਆਇਡੈਂਟੀਫਾਈ ਹੋ ਗਿਆ ਹੈ, ਉਹਦੀ ਧਰਪਕੜ ਲਈ ਛਾਪੇਮਾਰੀ ਜਾਰੀ ਹੈ।